ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਜੋ ਗੱਲ ਕਰਨੀ ਹੈ, ਉਹ ਹੈ ਕਿ ਜਿਹੜੀਆਂ ਰੂਹਾਂ ਚਿਰਾਗ ਉੱਪਰ ਦੀ ਹੱਥ ਫੇਰ ਕੇ ਮੱਥਾ ਟੇਕਦੀਆਂ ਹੈ, ਸੋ ਉਹਨਾਂ ਲਈ ਖਾਸ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ, ਸਮਝਣਾ ਵੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਸੁਣਿਆ ਕਰੋ, ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਤੇ ਇੱਥੇ ਪਹਿਲਾਂ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਸਭ ਤੋਂ ਪਹਿਲਾਂ ਆਪ ਸਭ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਸੋ ਅੱਜ ਦਾ ਜੋ ਦਿਨ ਹੈ ਵੀਰਵਾਰ ਦਾ, ਸੋ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ 11ਵੀਂ ਸ਼ਰੀਫ ਵੀ ਅੱਜ ਦੇ ਦਿਨ ਮਨਾਈ ਗਈ ਹੈ ਤੇ ਨਾਲ ਦੀ ਨਾਲ ਇੱਕ ਦਿਨ ਵੀਰਵਾਰ ਦਾ ਹੈ। ਸੋ ਇਸ ਕਰਕੇ ਬਹੁਤ ਹੀ ਕਰਮਾਂ ਵਾਲਾ ਦਿਨ ਹੈ ਜੀ। ਜਿਨ੍ਹਾਂ ਰੂਹਾਂ ਨੇ ਇਸ ਦਿਨ ਨੂੰ ਮਨਾਇਆ ਹੈ, ਨਿਹਚਾ ਦੇ ਨਾਲ ਸੇਵਾ ਕੀਤੀ ਹੈ, ਸੱਚੇ ਦਿਲੋਂ ਅਰਦਾਸਾਂ ਕੀਤੀਆਂ ਹੈ ਜੀ, ਉਹ ਅਰਦਾਸਾਂ ਕਦੇ ਵਿਅਰਥੀਆਂ ਨਹੀਂ ਜਾਣੀਆਂ। ਅੱਜ ਨਹੀਂ ਤਾਂ ਕੱਲ੍ਹ ਉਹ ਅਰਦਾਸਾਂ ਤੁਹਾਡੇ ਕੰਮ ਹੀ ਆਉਣੀਆਂ, ਸੇਵਾ ਕੀਤੀ ਤੁਹਾਡੇ ਕੰਮ ਹੀ ਆਵੇਗੀ। ਸੇਵਾ ਦਾ ਹੱਕ ਉਹ ਮਾਲਕ ਕਦੇ ਨਹੀਂ ਰੱਖਦਾ। ਬੰਦਾ ਬੰਦੇ ਦਾ ਹੱਕ ਰੱਖ ਸਕਦਾ, ਮਿਹਨਤ ਰੱਖ ਸਕਦਾ, ਪਰ ਪਰਮਾਤਮਾ ਕਦੇ ਵੀ ਕਿਸੇ ਦਾ ਹੱਕ ਨਹੀਂ ਰੱਖਦਾ। ਸੋ ਜੋ ਤੁਸੀਂ ਸੇਵਾ ਕਰਮ ਕਰਦੇ ਹੋ, ਇੱਕ ਪਲ ਜੋ ਮਾਲਕ ਦੇ ਲੇਖੇ ਤੁਸੀਂ ਲਾ ਦਿੰਦੇ ਹੋ, ਉਹਦਾ ਵੀ ਹਿਸਾਬ ਹੁੰਦਾ ਹੈ। ਸੋ ਉਹ ਤਾਂ ਹਰ ਇੱਕ ਸੈਕਿੰਡ ਦਾ ਵੀ ਹਿਸਾਬ ਰੱਖਦਾ ਹੈ। ਜਦੋਂ ਤੁਸੀਂ ਮਨ ਵਿੱਚ ਕਦੇ ਪੀਰਾਂ ਨੂੰ ਯਾਦ ਕਰਦੇ ਹੋ, ਕਿਤੇ ਤਸਵੀਰ ਦੇਖ ਲੈਂਦੇ ਹੋ, ਕਿਸੇ ਦੀ ਗੱਲ ਸੁਣ ਲੈਂਦੇ ਹੋ, ਕੋਈ ਗੱਲ ਕਰ ਰਿਹਾ ਹੈ ਪਰਮਾਤਮਾ ਘਰ ਦੀ, ਤੇ ਉਹ ਆਵਾਜ਼ ਜਦੋਂ ਤੁਹਾਡੇ ਕੰਨਾਂ ਵਿੱਚ ਪਹੁੰਚਦੀ ਆ ਤੇ ਨਾਲ ਹੀ ਤੁਸੀਂ ਆਪਣੇ ਮਾਲਕ ਨੂੰ ਯਾਦ ਕਰਦੇ ਹੋ। ਸੋ ਜਦੋਂ ਉਹ ਆਵਾਜ਼ ਪਹੁੰਚੇਗੀ ਤੁਹਾਡੇ ਤੱਕ, ਤੁਸੀਂ ਉਹ ਪਰਮਾਤਮਾ ਨੂੰ ਯਾਦ ਕਰੋਗੇ ਤੇ ਉਹ ਵੀ ਪਲ ਲਿਖਿਆ ਜਾਂਦਾ ਹੈ। ਸੋ ਜਾਣੀ ਕਿ ਜਿੰਨੀ ਵਾਰ ਮਾਲਕ ਦਾ ਜ਼ਿਕਰ ਤੁਹਾਡੇ ਮਨ ਵਿੱਚ ਆਉਂਦਾ ਹੈ, ਖਿਆਲ ਆਉਂਦਾ ਹੈ, ਸੋ ਉਹ ਪਰਮਾਤਮਾ ਉਹ ਸਭ ਹਿਸਾਬ ਰੱਖ ਰਿਹਾ ਕਿ ਇਸ ਇਨਸਾਨ ਨੇ ਮੈਨੂੰ ਆਹ ਟਾਈਮ 'ਤੇ ਯਾਦ ਕੀਤਾ ਹੈ। ਸੋ ਇਸ ਕਰਕੇ ਉਹ ਮਾਲਕ ਕਦੇ ਵੀ ਹੱਕ ਸੇਵਾ ਦਾ ਨਹੀਂ ਰੱਖਦਾ ਜੀ। ਸੱਚੇ ਦਿਲੋਂ ਨੇਕ ਦੁਆਵਾਂ ਜ਼ਰੂਰ ਕਰਿਆ ਕਰੋ ਜੀ। ਸੋ ਸੇਵਾ ਨਿਹਚਾ ਭਾਵਨਾ ਨਾਲ ਕਰੋ, ਕਿਉਂਕਿ ਸੇਵਾ ਤੋਂ ਬਗੈਰ ਕੋਈ ਜ਼ਿੰਦਗੀ ਨਹੀਂ ਹੈ। ਸੋ ਪਰਮਾਤਮਾ ਨਾਲ ਹੈ ਤੇ ਇਹੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਪਹਿਲਾਂ ਇੱਥੇ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਕਮਲਜੀਤ ਨਾਮ ਤੋਂ ਕਮੈਂਟ ਹਰ ਰੋਜ਼ ਆਉਂਦਾ ਹੈ ਤੇ ਇੱਕ ਮੇਜਰ ਦੇ ਨਾਮ ਤੋਂ ਕਮੈਂਟ ਆਉਂਦਾ ਹੈ। ਸੋ ਇਹ ਕਮੈਂਟਾਂ ਵਿੱਚ ਲਿਖਦੇ ਨੇ ਹਮੇਸ਼ਾ ਕਿ ਅਸੀਂ ਪੂਰੀ ਵੀਡੀਓ ਸੁਣੀ ਦੀ ਹੈ ਦੀਦੀ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ। ਸੋ ਇੱਥੇ ਜੋ ਮੇਜਰ ਸਿੰਘ ਨਾਮ ਲਿਖਦੇ ਨੇ ਆਪਣਾ, ਸੋ ਇਹ ਲਿਖਦੇ ਨੇ ਕਿ ਕਮੈਂਟਾਂ ਵਿੱਚ ਨਾਮ ਜ਼ਰੂਰ ਬੋਲਿਆ ਕਰੋ ਜਿਨ੍ਹਾਂ ਦਾ ਕਮੈਂਟ ਬੋਲਦੇ ਆ।
ਸੋ ਦੇਖੋ ਜੀ, ਕਮੈਂਟਾਂ ਦੇ ਵਿੱਚ ਕਈਆਂ ਨੇ ਆਪਣਾ ਨਾਮ ਲਿਖਿਆ ਹੁੰਦਾ ਹੈ, ਕਈਆਂ ਨੇ ਨਹੀਂ ਲਿਖਿਆ ਹੁੰਦਾ। ਸੋ ਆਪਾਂ ਫਿਰ ਜਿਨ੍ਹਾਂ ਦਾ ਨਹੀਂ ਨਾਮ ਹੁੰਦਾ, ਆਪਾਂ ਵੈਸੇ ਹੀ ਕਮੈਂਟ ਦੱਸ ਦਈਦਾ। ਬਾਕੀ ਕੋਸ਼ਿਸ਼ ਤੁਸੀਂ ਵੀ ਕਰਿਆ ਕਰੋ ਕਿ ਕਮੈਂਟ ਦੇ ਵਿੱਚ ਜਦੋਂ ਕੋਈ ਸਵਾਲ ਕਰਦੇ ਹੋ, ਉਸ ਸਮੇਂ ਆਪਣਾ ਨਾਮ ਜ਼ਰੂਰ ਲਿਖੋ ਜੀ। ਸੋ ਇੱਥੇ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਹੈ, ਮੇਜਰ ਸਿੰਘ ਨਹੀਂ, ਇਹ ਦਾਸ ਮੇਜਰ ਨਾਮ ਲਿਖਦੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਹਰ ਰੋਜ਼ ਵੀਡੀਓ ਸੁਣਦੇ ਹੋ ਤੇ ਕਮੈਂਟ ਵੀ ਕਰਦੇ ਹੋ ਜੀ। ਸੋ ਇਹ ਜੋ ਪਲ ਤੁਸੀਂ ਸਮਾਂ ਉਹ ਮਾਲਕ ਦੇ ਲੇਖੇ ਲਾ ਰਹੇ ਹੋ, ਇਹ ਕਦੇ ਵੀ ਵਿਅਰਥਾ ਨਹੀਂ ਜਾਣਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ। ਸੋ ਇਹ ਸਮਾਂ ਜੋ ਕੱਢਿਆ ਜਾ ਰਿਹਾ ਹੈ, ਬਹਾਨੇ ਦੇ ਨਾਲ ਤੁਸੀਂ ਵੀਡੀਓ ਸੁਣ ਲੈਂਦੇ ਹੋ, ਚਲੋ ਇੱਕ ਲਾਲਚ ਆਉਂਦਾ ਹੈ ਮਨ ਦੇ ਅੰਦਰ ਕਿ ਆਪਾਂ ਕੁਝ ਨਾ ਕੁਝ ਸਿੱਖੀਏ। ਸੋ ਕੁਝ ਨਾ ਕੁਝ ਸਿੱਖਣ ਨੂੰ ਜਦੋਂ ਮਿਲਦਾ ਹੈ ਤੇ ਨਾਲ ਲੱਗਦਾ ਹੀ ਉਹ ਤੁਹਾਡਾ ਇੱਕ ਚੰਗਾ ਕਰਮ ਹੋ ਜਾਂਦਾ ਹੈ, ਕਿਉਂਕਿ ਉਹ ਸਮਾਂ ਤੁਸੀਂ ਪਰਮਾਤਮਾ ਦੇ ਲੇਖੇ ਲਾ ਦਿੰਦੇ ਹੋ। ਜਦ ਗੁਰੂ ਘਰ ਦੀ, ਪਰਮਾਤਮਾ ਦੀ ਗੱਲ ਚੱਲਦੀ ਹੈ, ਉਹਨੂੰ ਸੁਣਦੇ ਹੋ ਤੇ ਉਹ ਮਾਲਕ ਇਹ ਸਭ ਕੁਛ ਜਾਣੀ ਜਾਣ ਹੈ, ਸਭ ਕੁਛ ਲਿਖਦਾ ਹੈ। ਦਿਨ ਵਿੱਚ ਆਪਾਂ ਕਿੰਨੀ ਵਾਰ ਪਰਮਾਤਮਾ ਨੂੰ ਯਾਦ ਕਰਦੇ, ਉਹ ਵੀ ਲਿਖਿਆ ਜਾਂਦਾ ਹੈ, ਤੇ ਕਿੰਨੀ ਵਾਰ ਆਪਾਂ ਚੰਗਾ ਕਰਮ ਕਰਦੇ ਤੇ ਕਿੰਨਾ ਮਾੜਾ ਕਰਦੇ, ਉਹ ਸਭ ਹਿਸਾਬ ਲਿਖੇ ਹੁੰਦੇ ਨੇ। ਸੋ ਇਸ ਕਰਕੇ ਚੰਗਾ ਕਰਮ ਜ਼ਿਆਦਾ ਕਰਿਆ ਕਰੋ, ਕਿਉਂਕਿ ਤੱਕੜੀ ਦੇ ਵਿੱਚ ਚੰਗੇ ਕਰਮ ਜ਼ਿਆਦਾ ਤੋਲੇ ਜਾਣ ਤਾਂ ਭਲਾ ਹੋ ਸਕਦਾ। ਇਹ ਨਹੀਂ ਹੈ ਕਿ ਕੋਈ ਮਾੜੇ ਕਰਮ ਜ਼ਿਆਦਾ ਕਰ ਲਈਏ ਤੇ ਚੰਗਾ ਇੱਕ ਅੱਧਾ ਕਰੀਏ। ਸੋ ਚੰਗੇ ਕਰਮ ਜ਼ਿਆਦਾ ਕਰਨੇ ਚਾਹੀਦੇ, ਕਿਉਂਕਿ ਕਈ ਵਾਰ ਤਾਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਇਨਸਾਨ ਕਰ ਲੈਂਦਾ ਹੈ। ਸੋ ਇਸ ਕਰਕੇ ਚੰਗੇ ਕਰਮ ਹੋਣਗੇ ਤੇ ਇਹ ਹਿਸਾਬ ਜੋ ਹੈ ਮਾੜੇ ਕਰਮਾਂ ਦਾ, ਉਹ ਘੱਟ ਹੁੰਦਾ ਜਾਂਦਾ ਹੈ ਤੇ ਚੰਗੇ ਕਰਮਾਂ ਦਾ ਭਾਰ ਤੱਕੜੀ 'ਚ ਜ਼ਿਆਦਾ ਹੋਣਾ ਚਾਹੀਦਾ ਆ। ਇਹ ਨਹੀਂ ਕਿ ਮਾੜੇ ਕਰਮ ਜ਼ਿਆਦਾ ਤੋਲ ਲਈਏ ਤੇ ਚੰਗੇ ਕਰਮ ਘੱਟ ਹੋਣ। ਤੇ ਇਹ ਵੀ ਨਹੀਂ ਕਿ ਹਿਸਾਬ ਬਰਾਬਰ ਰੱਖਣਾ ਹੈ ਕਿ ਦੋਨੇ ਪਾਸਿਓਂ ਬਰਾਬਰ ਰਹੇ, ਕਦੇ ਵੀ ਇਹੋ ਜਿਹਾ ਕਰਮ ਨਾ ਕਰੋ। ਸੋ ਕੋਸ਼ਿਸ਼ ਇਹ ਕਰਿਆ ਕਰੋ ਦਿਨ ਵਿੱਚ ਕਿ ਕੋਈ ਗਲਤ ਕਰਮ ਕਰਨਾ ਹੀ ਨਹੀਂ, ਝੂਠ ਬੋਲਣਾ ਹੀ ਨਹੀਂ। ਜਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਜ਼ਿੰਦਗੀ ਵਿੱਚ ਲਾਗੂ ਕਰੋਗੇ, ਦਿਨ ਵਿੱਚ ਧਿਆਨ ਰੱਖੋਗੇ ਕਿ ਅਸੀਂ ਚੰਗਾ ਹੀ ਕਰਮ ਕਰਨਾ ਹੈ, ਇੱਦਾਂ ਹਰ ਰੋਜ਼ ਸੋਚ ਕੇ ਦੇਖੋ, ਤੁਸੀਂ ਫਿਰ ਚੰਗੇ ਕਰਮਾਂ ਦੇ ਰਸਤੇ ਤੇ ਚੰਗੀ ਤਰ੍ਹਾਂ ਪੈ ਜਾਓਗੇ। ਜਦੋਂ ਛੋਟੇ ਛੋਟੇ ਫੈਸਲੇ ਇਨਸਾਨ ਲੈਂਦਾ ਹੈ ਤਾਂ ਫਿਰ ਇੱਕ ਦਿਨ ਵੱਡੇ ਫੈਸਲੇ ਲੈਣ ਦੇ ਕਾਬਲ ਹੋ ਜਾਂਦਾ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ, ਉਹ ਇੱਕ ਦਿਨ ਮੰਜ਼ਿਲ ਤੱਕ ਜ਼ਰੂਰ ਪਹੁੰਚਦਾ ਹੈ। ਚਾਹੇ ਕੋਸ਼ਿਸ਼ ਕਰਨ ਲੱਗਿਆਂ ਜ਼ਿੰਦਗੀ ਵਿੱਚ ਲੱਖ ਰੁਕਾਵਟਾਂ ਆ ਜਾਣ, ਪਰ ਇੱਕ ਦਿਨ ਉੱਥੇ ਤੱਕ ਪਹੁੰਚ ਹੀ ਇਨਸਾਨ ਜਾਂਦਾ, ਜੇਕਰ ਹਿੰਮਤ ਨਾ ਹਾਰੇ। ਸੋ ਹੁਣ ਆਪਾਂ ਇੱਥੇ ਜੀ ਇਹ ਕਵਾਂਗੇ ਕਿ ਆਪ ਸਭ ਦਾ ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਮਿਲਦਾ ਹੈ, ਬਹੁਤ ਰੂਹਾਂ ਹੈ ਜੋ ਹਰ ਰੋਜ਼ ਵੀਡੀਓ ਸੁਣਦੀਆਂ ਹੈ। ਸੋ ਇਹ ਕਮੈਂਟ ਦੋ ਇਕੱਠੇ ਹੀ ਸਾਹਮਣੇ ਆਏ, ਇਸ ਕਰਕੇ ਦੋ ਬੋਲ ਦਿੱਤੇ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ, ਫਿਰ ਮੇਨ ਵਿਸ਼ਾ ਦੱਸ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਸਾਰੀਆਂ ਸੁਣਦੇ ਹਾਂ, ਪਰ ਕਮੈਂਟ ਕਦੇ ਨਹੀਂ ਕੀਤਾ। ਸੋ ਇਹ ਕਹਿੰਦੇ ਨੇ ਕਿ ਸਾਨੂੰ ਤੁਹਾਡੇ ਕਮੈਂਟਾਂ ਵਿੱਚੋਂ ਹੀ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਪੂਰੀ ਵੀਡੀਓ ਸੁਣਦੇ ਹੋ। ਇਹੀ ਫਾਇਦਾ ਹੈ ਪੂਰੀ ਵੀਡੀਓ ਸੁਣਨ ਦਾ, ਕਿਉਂਕਿ ਜੋ ਸਵਾਲ ਕੀਤੇ ਹੁੰਦੇ ਨੇ, ਜੋ ਕਮੈਂਟਾਂ ਦੇ ਆਪਾਂ ਜਵਾਬ ਦਿੰਦੇ ਹਾਂ, ਸੋ ਉਹ ਸਵਾਲ ਕਿਸੇ ਇੱਕ ਨਾਲ ਨਹੀਂ ਜੁੜਿਆ ਹੁੰਦਾ, ਕਾਫੀ ਰੂਹਾਂ ਦੇ ਨਾਲ, ਹਰ ਇੱਕ ਰੂਹ ਦੇ ਨਾਲ ਜੁੜਿਆ ਹੁੰਦਾ ਹੈ ਜੋ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੇ, ਕਿਉਂਕਿ ਲਾਈਨ ਜੋ ਹੈ ਉਹ ਸੇਮ ਹੀ ਆ, ਪੀਰਾਂ ਨੂੰ ਮੰਨ ਰਹੇ ਆ। ਸੋ ਇਸ ਕਰਕੇ ਪੜਾਅ ਸਭ ਦੀ ਜ਼ਿੰਦਗੀ ਵਿੱਚ ਆਉਂਦੇ ਹੈ। ਸੋ ਇਸ ਕਰਕੇ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣੋ ਤਾਂ ਕਿ ਗੱਲ ਸਮਝ ਵਿੱਚ ਆ ਸਕੇ, ਤੁਹਾਨੂੰ ਪੁੱਛਣ ਦੀ ਜ਼ਰੂਰਤ ਨਹੀਂ ਪਵੇਗੀ, ਤੁਹਾਨੂੰ ਬਿਨਾਂ ਪੁੱਛਿਆਂ ਹੀ ਸਵਾਲ ਦਾ ਜਵਾਬ ਮਿਲ ਜਾਵੇਗਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਦਰਗਾਹ ਤੇ ਵੀਰਵਾਰ ਦੇ ਜਾਂ ਐਤਵਾਰ ਦੇ ਦਿਨ ਮੱਥਾ ਟੇਕਣ ਜਾਂਦੀਆਂ ਹੈ, ਸੋ ਉਹ ਫਿਰ ਜਦੋਂ ਚਿਰਾਗੀ ਤੇਲ ਪਾਉਂਦੀਆਂ ਨੇ ਤਾਂ ਉੱਥੇ ਜਾ ਕੇ ਮੱਥਾ ਟੇਕਣ ਲੱਗੇ ਇਹ ਇੱਕ ਕਰਮ ਕਰਦੇ ਆ। ਸੋ ਕਈ ਚਿਰਾਗਾਂ ਤੇ ਹੱਥ ਫੇਰ ਕੇ ਮੱਥਾ ਟੇਕਦੇ ਆ। ਸੋ ਕਿਉਂਕਿ ਕਈਆਂ ਨੂੰ ਲੱਗਦਾ ਹੁੰਦਾ ਕਿ ਚਿਰਾਗ ਦੇ ਉੱਪਰ ਦੀ ਜੇਕਰ ਹੱਥ ਫੇਰ ਕੇ ਮੱਥਾ ਟੇਕਾਂਗੇ, ਯਾਨੀ ਕਿ ਚਿਰਾਗ ਉੱਪਰ ਦੀ ਹੱਥ ਫੇਰਨਾ, ਜੋਤ ਦੇ ਉੱਪਰ ਦੀ, ਤੇ ਫਿਰ ਉਹਨੂੰ ਸਿਰ ਮੱਥੇ ਲਾਉਣਾ, ਸੋ ਇਹਦੇ ਨਾਲ ਸ਼ਾਇਦ ਉਹ ਪੀਰਾਂ ਦਾ ਆਸ਼ੀਰਵਾਦ ਮਿਲਦਾ ਹੈ। ਸੋ ਇਹ ਸੋਚ ਹੁੰਦੀ ਹੈ ਕਈਆਂ ਦੀ, ਪਰ ਬਹੁਤ ਜਣਿਆਂ ਨੂੰ ਦੇਖਿਆ ਹੈ, ਅੱਜ ਵੀ ਆਪਾਂ ਕਿਤੇ ਜਦੋਂ ਜਾਂਦੇ ਹਾਂ, ਉਮਰਾਂ ਲੰਘ ਚੁੱਕੀਆਂ ਹੈ, ਕਾਫੀ ਉਮਰ ਹੋ ਚੁੱਕੀ ਆ, ਬਜ਼ੁਰਗ ਹੋ ਗਏ ਆ, ਪਰ ਕਈਆਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਆਇਆ ਕਿ ਇਹ ਕਰਮ ਕਰਨਾ ਸਹੀ ਹੈ ਜਾਂ ਗਲਤ ਹੈ। ਸੋ ਗਿਆਨ ਕਦੋਂ ਆਉਂਦਾ ਹੈ? ਜਦੋਂ ਸਤਸੰਗ ਇਨਸਾਨ ਸੁਣਦਾ ਹੈ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਦਾ। ਗੱਲ ਨੂੰ ਇਕੱਲਾ ਸੁਣਨਾ ਨਹੀਂ ਹੁੰਦਾ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਆ, ਕੰਮ ਸਿੱਖਦੇ ਹੋ, ਹੁਣ ਇਹ ਤਾਂ ਨਹੀਂ ਕਿ ਇਕੱਲਾ ਆਪਾਂ ਕੰਮ ਕਰਦੇ ਦੇਖ ਲਿਆ ਤੇ ਅਗਾਂਹ ਆਪਾਂ ਆਪ ਖੁਦ ਉਹ ਕੰਮ ਬਿਨਾਂ ਦੇਖੇ ਹੀ ਕਰ ਲਈਏ। ਸੋ ਇਹਦੇ ਲਈ ਇਹ ਨਹੀਂ ਹੁੰਦਾ ਕਿ ਦੇਖ ਲਿਆ ਤੇ ਕੰਮ ਆ ਗਿਆ, ਉਹਨੂੰ ਪਹਿਲਾਂ ਸਮਝਣਾ ਪੈਂਦਾ ਕੰਮ ਨੂੰ, ਫਿਰ ਸਿੱਖਿਆ ਜਾਂਦਾ ਹੈ ਕਾਫੀ ਸਮਾਂ ਲਗਾ ਕੇ, ਤਾਂ ਫਿਰ ਉਸ ਕਾਬਲ ਬਣਦੇ ਆ ਕਿ ਅਸੀਂ ਹੁਣ ਖੁਦ ਇਹ ਕੰਮ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਹੈ ਕਿ ਜਿਹੜਾ ਵੀ ਕੰਮ ਜ਼ਿੰਦਗੀ ਵਿੱਚ ਸਿੱਖਦੇ ਹੋ, ਉਹਨੂੰ ਸਮਝਦੇ ਹੋ, ਤਾਂ ਫਿਰ ਉਹ ਖਾਨੇ ਪੈਂਦੀ ਗੱਲ। ਇਸੇ ਤਰ੍ਹਾਂ ਹੈ ਪਰਮਾਤਮਾ ਦਾ ਗਿਆਨ। ਇਹ ਨਹੀਂ ਹੈ ਕਿ ਹੁਣ ਗੁਰਧਾਰਨਾ ਕਰ ਲਈ, ਨਾਮ ਸ਼ਬਦ ਮਿਲਿਆ ਹੈ ਕਿ ਗੁਰੂ ਦਾ ਹੀ ਫਰਜ਼ ਬਣ ਗਿਆ, ਗੁਰੂ ਹੀ ਪਾਰ ਲਗਾ ਦੇਗਾ, ਉਹਨੂੰ ਸਮਝਣਾ ਨਹੀਂ ਹੈ। ਸੋ ਗੁਰੂ ਦਾ ਫਰਜ਼ ਹੈ, ਗੁਰੂ ਸਭ ਕੁਛ ਕਰੇਗਾ। ਆਪ ਸਮਾਂ ਨਹੀਂ ਕੱਢ ਰਹੇ, ਉਹਨਾਂ ਦੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਰਸਤੇ 'ਤੇ ਨਹੀਂ ਤੁਰੇ, ਤਾਂ ਇਸ ਤਰ੍ਹਾਂ ਗਿਆਨ ਕਿਵੇਂ ਆ ਸਕਦਾ? ਕਦੇ ਵੀ ਨਹੀਂ। ਸੋ ਇਸ ਕਰਕੇ ਗੱਲ ਚੰਗੀ ਤਰ੍ਹਾਂ ਸੁਣੋ, ਸੁਣ ਕੇ ਸੋਚ ਵਿਚਾਰ ਕਰੋ, ਮਨ ਨੂੰ ਚੰਗੀ ਤਰ੍ਹਾਂ ਗੱਡੋ ਕਿ ਅਸੀਂ ਸਤਸੰਗ ਸੁਣਨ ਬੈਠੇ ਹਾਂ ਤੇ ਸਮਾਂ ਖਰਾਬ ਨਹੀਂ ਕਰਨਾ। ਮਨ ਭਟਕ ਰਿਹਾ, ਫਿਰ ਜੋੜੋ ਕਿ ਇਹ ਸਮਾਂ ਜੋ ਹੈ ਇਹਦੇ ਵਿੱਚੋਂ ਅਸੀਂ ਲਾਹਾ ਲੈਣਾ, ਖੱਟਣਾ ਹੈ ਕੁਛ। ਜਦੋਂ ਤੁਸੀਂ ਇਹ ਗੱਲਾਂ ਮਨ ਵਿੱਚ ਧਾਰੋਗੇ, ਤੁਸੀਂ ਸਤਸੰਗ ਸੁਣੋਗੇ ਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਦਿਲੋਂ ਲਗਾਵ ਪਰਮਾਤਮਾ ਨਾਲ ਰੱਖੋਗੇ, ਤਾਂ ਫਿਰ ਤੁਹਾਨੂੰ ਗਿਆਨ ਆਉਣਾ ਸ਼ੁਰੂ ਹੋ ਜਾਵੇਗਾ। ਹਰ ਇੱਕ ਗੱਲ ਦਾ ਮਤਲਬ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਸੋ ਉਹਨੂੰ ਕਹਿੰਦੇ ਆ ਕਿ ਗਿਆਨ ਪਰਮਾਤਮਾ ਨੇ ਬਖਸ਼ ਦਿੱਤਾ, ਗਿਆਨ ਆ ਗਿਆ। ਸੋ ਗਿਆਨ ਇਹ ਹੁੰਦਾ ਆ ਕਿ ਜਿਸ ਗੱਲ ਦਾ ਤੁਹਾਨੂੰ ਪਤਾ ਨਹੀਂ, ਉਹ ਬੈਠੇ ਬੈਠੇ ਤੁਹਾਡੇ ਮਨ ਵਿੱਚ ਆਪ ਖਿਆਲ ਆ ਜਾਣਾ। ਆਪ ਖਿਆਲ ਆ ਗਿਆ, ਸਮਝ ਲਓ ਕਿ ਉਹ ਪਰਮਾਤਮਾ ਦੇ ਅੰਦਰ ਬੈਠੇ ਹੀ ਤੁਹਾਨੂੰ ਉਹ ਆਵਾਜ਼ ਦੇ ਦਿੱਤੀ ਕਿ ਆਹ ਗੱਲ ਇਸ ਤਰ੍ਹਾਂ ਬਣਦੀ ਆ, ਅਤੇ ਉਹ ਪਰਮਾਤਮਾ ਵੱਲੋਂ ਗਿਆਨ ਹੁੰਦਾ। ਇੱਕ ਸੁਣੀ ਸੁਣਾਈ ਗੱਲ ਕਰਨੀ, ਹੁਣ ਜਦੋਂ ਆਪਾਂ ਸੁਣਨੀ ਵੀ ਜ਼ਰੂਰੀ ਆ। ਹੁਣ ਕਿਤੇ ਉਹ ਸੁਣਾਂਗੇ, ਉਹਨੂੰ ਸਮਝਾਂਗੇ, ਦਿਲੋਂ ਪਿਆਰ ਪਾਵਾਂਗੇ ਕਿ ਆਹ ਸ਼ਬਦ ਅਸੀਂ ਜਾਂ ਗੱਲ ਸੁਣਦੇ ਨਾ ਮਨ ਨੂੰ ਸਕੂਨ ਮਿਲਦਾ ਹੈ, ਪਰਮਾਤਮਾ ਦੇ ਨਾਲ ਲਿਵ ਜੁੜਦੀ ਹੈ। ਅਤੇ ਫਿਰ ਜਿਸ ਤਰ੍ਹਾਂ ਲਿਵ ਜੁੜਨੀ ਸ਼ੁਰੂ ਹੋਏਗੀ ਤਾਂ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਮਾਲਕ ਦੇਖਦਾ ਵੀ ਹੈ ਕਿ ਕੌਣ ਉੱਪਰਲੇ ਮਨੋਂ
ਤੇ ਕੌਣ ਦਿਲੋਂ ਸਾਨੂੰ ਯਾਦ ਕਰ ਰਿਹਾ ਹੈ, ਸੋ ਮਨ ਲਗਾ ਰਿਹਾ ਆ ਭਗਤੀ ਦੇ ਵਿੱਚ, ਤੇ ਉਹ ਪਰਮਾਤਮਾ ਉਸ ਤਰ੍ਹਾਂ ਦੀ ਪੋਜੀਸ਼ਨ ਕੱਢਦਾ ਹੈ। ਸੋ ਜਿਵੇਂ ਆਪਾਂ ਦੇਖਦੇ ਆ ਕਿ ਬੱਚੇ ਪੇਪਰ ਦਿੰਦੇ ਆ, ਕੋਈ ਵਧੀਆ ਨੰਬਰ ਲਿਆਉਂਦਾ, ਕੋਈ ਘਟੀਆ, ਇਸੇ ਤਰ੍ਹਾਂ ਪਰਮਾਤਮਾ ਦੀ ਨਿਗਾਹ ਦੇ ਵਿੱਚ ਵੀ ਭਗਤ ਦੇ ਨੰਬਰ ਲਗਾਏ ਜਾਂਦੇ ਆ ਕਿ ਕੌਣ ਸੱਚੇ ਦਿਲੋਂ ਧਿਆਨ ਲਗਾ ਰਿਹਾ ਹੈ ਸੇਵਾ ਵਿੱਚ ਤੇ ਕੌਣ ਉੱਪਰਲੇ ਮਨੋਂ ਇੱਕ ਫਰਜ਼ ਅਦਾ ਕਰ ਰਿਹਾ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣਾ ਹੈ। ਸੋ ਹੁਣ ਜਦੋਂ ਕਈਆਂ ਨੂੰ ਦੇਖੀਦਾ ਕਿ ਉਮਰਾਂ ਲੰਘ ਗਈਆਂ ਪਰ ਕਿਸੇ ਗੱਲ ਦਾ ਗਿਆਨ ਹੀ ਨਹੀਂ, ਗੱਲ ਤਾਂ ਕਰਦੇ ਆ ਜਦੋਂ ਕਿਤੇ ਪਰਮਾਤਮਾ ਦੀ, ਹਾਂਜੀ ਹਾਂਜੀ, ਇੱਦਾਂ ਨਹੀਂ, ਇੱਦਾਂ ਹੀ ਆ, ਇੱਦਾਂ ਹੀ ਆ, ਪਰ ਗੱਲ ਦੀ ਸਮਝ ਨਹੀਂ ਹੁੰਦੀ, ਉਹਨਾਂ ਕੁ ਸਿਰ ਲਹਾਉਂਦੇ ਆ। ਸੋ ਗੱਲ ਦੀ ਸਮਝ ਉਦੋਂ ਹੀ ਆਵੇਗੀ ਜਦੋਂ ਤੁਸੀਂ ਪਰਮਾਤਮਾ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਜਿਸ ਦਿਨ ਤੁਸੀਂ ਕੋਸ਼ਿਸ਼ ਇਹ ਕਰ ਦਿੱਤੀ ਤੇ ਉਹ ਮਾਲਕ ਨੇ ਕਿਰਪਾ ਕਰ ਦੇਣੀ ਆ। ਜਿਸ ਦਿਨ ਇਹ ਸੋਚ ਲਿਆ ਕਿ ਪਰਮਾਤਮਾ ਬਾਰੇ ਜਾਣਨਾ ਹੈ, ਉਹਨੂੰ ਪਾਉਣਾ ਹੈ, ਉਹਨਾਂ ਬਾਰੇ ਅਸੀਂ ਸੁਣਨਾ ਹੈ ਕਿ ਕਿਵੇਂ ਉਹ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ, ਜਦੋਂ ਇਹ ਮਨ ਵਿੱਚ ਖਿਆਲ ਆ ਗਿਆ ਤਾਂ ਪਰਮਾਤਮਾ ਕਿਤੇ ਦੂਰ ਨਹੀਂ, ਉਹਨੇ ਆਪਣੇ ਆਪ ਤੁਹਾਡੇ ਨੇੜੇ ਹੋ ਜਾਣਾ ਹੈ ਜੀ। ਸੋ ਇਹਨਾਂ ਗੱਲਾਂ 'ਤੇ ਧਿਆਨ ਦੇਣ ਦੀ ਜ਼ਰੂਰਤ ਆ। ਸੋ ਉਮਰਾਂ ਜਿਨ੍ਹਾਂ ਨੇ ਗਾਲ ਲਈਆਂ ਹੈ, ਪਰ ਉਹ ਫਿਰ ਐਂਡ 'ਤੇ ਪਛਤਾਉਂਦੇ ਆ ਕਿ ਅਸੀਂ ਇਹ ਸਮਾਂ ਕਿੱਥੇ ਲਾ ਦਿੱਤਾ, ਕਿਉਂਕਿ ਜਿਨ੍ਹਾਂ ਰਿਸ਼ਤਿਆਂ ਮਗਰ ਸਮਾਂ ਅਸੀਂ ਲਗਾ ਦਿੰਦੇ ਹਾਂ, ਉਹ ਰਿਸ਼ਤੇ ਕਦੇ ਕੰਮ ਨਹੀਂ ਆਉਣਗੇ। ਕੰਮ ਆਵੇਗਾ ਉਹ ਪਰਮਾਤਮਾ। ਰਿਸ਼ਤੇ ਵੀ ਯਾਦ ਰੱਖੋ, ਪਰਮਾਤਮਾ ਨੂੰ ਵੀ ਯਾਦ ਰੱਖੋ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਚਿਰਾਗਾਂ ਦੇ ਉੱਤੇ ਦੀ ਜਿਹੜੇ ਹੱਥ ਫੇਰ ਕੇ ਮੱਥਾ ਟੇਕਦੇ ਆ, ਇਹ ਸੋਚਦੇ ਕਿ ਸ਼ਾਇਦ ਇਸ ਤਰ੍ਹਾਂ ਆਸ਼ੀਰਵਾਦ ਮਿਲਦਾ।
ਤੇ ਜੀ ਇਹ ਬਹੁਤ ਵੱਡਾ ਭੁਲੇਖਾ ਹੈ ਮਨ ਦਾ। ਸੋ ਇਹ ਵਹਿਮ ਨੂੰ ਮਨ ਵਿੱਚੋਂ ਕੱਢ ਦਿਓ ਕਿ ਇਸ ਤਰ੍ਹਾਂ ਪਰਮਾਤਮਾ ਦਾ ਆਸ਼ੀਰਵਾਦ ਮਿਲ ਜਾਂਦਾ ਹੈ, ਕਿਰਪਾ ਹੋ ਜਾਂਦੀ। ਸੋ ਕਦੇ ਵੀ ਨਹੀਂ, ਬਲਕਿ ਇਹਦੇ ਨਾਲ ਨਾਰਾਜ਼ਗੀ ਹੋ ਸਕਦੀ ਹੈ। ਸੋ ਉਹ ਕਿਵੇਂ ਹੋ ਸਕਦੀ ਹੈ? ਕਿਉਂਕਿ ਜੋ ਚਿਰਾਗ ਜਗ ਰਿਹਾ ਹੈ, ਉਹਦੇ ਵਿੱਚ ਜੋ ਜੋਤ ਹੈ, ਅਗਨੀ ਹੈ, ਜੋਤ ਜਗ ਰਹੀ ਆ, ਉਹ ਜੋਤ ਕੋਈ ਆਮ ਜੋਤ ਨਹੀਂ ਹੈ ਕਿ ਦੀਵਾ ਘਰ ਦੇ ਵਿੱਚ ਰੌਸ਼ਨੀ ਲਈ ਲਾ ਦਿੱਤਾ ਆਪਾਂ।
ਉਹ ਜੋਤ ਹੈ, ਉਹ ਪਰਮਾਤਮਾ, ਉਹ ਰੂਹ। ਸੋ ਜੋਤ ਦੇ ਰਾਹ ਪ੍ਰਕਾਸ਼ ਦੇ ਰਹੀ ਹੈ, ਰੌਸ਼ਨ ਕਰ ਰਹੀ ਹੈ। ਪਰਮਾਤਮਾ ਰੌਸ਼ਨ ਜ਼ਿੰਦਗੀ ਨੂੰ ਕਰ ਦਿੰਦਾ, ਜ਼ਿੰਦਗੀ ਦੇ ਵਿੱਚੋਂ ਹਨੇਰਾ ਦੂਰ ਕਰ ਦਿੰਦਾ, ਜਿਹਦੀ ਜ਼ਿੰਦਗੀ ਵਿੱਚ ਪਰਮਾਤਮਾ ਵਸ ਜਾਂਦਾ ਹੈ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਉਹੀ ਤਾਂ ਉਹਨਾਂ ਦੀ ਦੇਹ ਹੈ, ਉਹੀ ਰੂਹ ਹੈ ਜੋ ਜੋਤ ਜਗ ਰਹੀ ਹੈ। ਅਤੇ ਹੁਣ ਆਪਾਂ ਪਰਮਾਤਮਾ ਦੇ ਸਿਰ ਉੱਤੇ ਕੀ ਹੱਥ ਰੱਖ ਸਕਦੇ ਹਾਂ? ਕਦੇ ਵੀ ਨਹੀਂ। ਅਤੇ ਆਪਾਂ ਉੱਥੇ ਕੀ ਗਲਤੀ ਕਰਦੇ ਹਾਂ ਕਿ ਚਿਰਾਗ ਉੱਤੇ ਦੀ ਹੱਥ ਫੇਰਦੇ ਹਾਂ ਅਤੇ ਮੱਥਾ ਟੇਕਦੇ ਹਾਂ। ਸੋ ਕਦੇ ਵੀ ਚਿਰਾਗ ਉੱਪਰ ਦੀ ਹੱਥ ਫੇਰ ਕੇ ਮੱਥਾ ਨਹੀਂ ਟੇਕਣਾ ਚਾਹੀਦਾ, ਚਾਹੇ ਜੋਤ ਹੈ ਜਗਦੀ ਗੁਰੂਆਂ ਦੀ, ਚਾਹੇ ਪੀਰਾਂ ਦੀ, ਦੇਵਤਿਆਂ ਦੀ, ਕਦੇ ਵੀ ਉੱਪਰ ਦੀ ਹੱਥ ਨਾ ਫੇਰੋ। ਮੱਥਾ ਟੇਕਣਾ ਆ, ਵੈਸੇ ਨਮਸਕਾਰ ਕਰੋ, ਮਨ ਸਾਫ਼ ਹੋਣਾ ਚਾਹੀਦਾ, ਦਿਲੋਂ ਅਰਦਾਸ ਕਰੋ, ਯਾਦ ਕਰੋ, ਪਿਆਰ ਕਰੋ ਮਾਲਕ ਨੂੰ, ਉਹ ਹਾਜ਼ਰ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਚੋਚਲੇ ਜੇਕਰ ਕਰਨ ਨਾ ਕਹੀਏ ਕਿ ਉਹ ਪਰਮਾਤਮਾ ਨੇ ਮਿਲ ਜਾਣਾ, ਮਨ ਵਿੱਚ ਮੈਲ ਹੈ, ਮਨ ਸਾਫ਼ ਨਹੀਂ ਹੈ, ਇਹ ਕਰਮ ਕਰਨ ਦੇ ਨਾਲ ਸ਼ਾਇਦ ਸਭ ਕੁਝ ਸਹੀ ਹੋ ਜਾਵੇਗਾ, ਇਸ ਤਰ੍ਹਾਂ ਕਦੇ ਨਹੀਂ। ਇੱਕ ਹੁੰਦਾ ਹੁਣ ਆਪਾਂ ਇੱਥੇ ਗੱਲ ਕਰਾਂਗੇ ਕਿ ਅੱਜ ਜੋ ਆਪਾਂ ਤੁਹਾਨੂੰ ਦੱਸ ਦਿੱਤਾ, ਹੁਣ ਇੱਕ ਤੁਹਾਨੂੰ ਜਾਣਕਾਰੀ ਮਿਲ ਗਈ ਕਿ ਆਹ ਗੱਲ ਇਸ ਤਰ੍ਹਾਂ ਬਣਦੀ ਆ, ਪਰ ਇਹਦੇ ਬਾਵਜੂਦ ਵੀ ਜੇਕਰ ਗਲਤੀ ਕਰੋਗੇ ਉਹ ਗਲਤੀ ਮੰਨੀ ਜਾਣੀ ਹੈ। ਜੋ ਅਣਜਾਣੇ ਵਿੱਚ ਗਲਤੀਆਂ ਹੋ ਗਈਆਂ ਹੈ ਉਹਦੀ ਸ਼ਮਾ ਮੰਗੋ। ਸੋ ਜੋ ਹੁਣ ਜਾਣ ਗਏ ਹੋ ਉਹਦਾ ਖਿਆਲ ਅੱਗੇ ਤੋਂ ਰੱਖੋ ਜੀ। ਸੋ ਹਮੇਸ਼ਾ ਹੀ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਬਹੁਤ ਹੀ ਜ਼ਰੂਰੀ ਹੈ, ਇਹਨਾਂ ਗੱਲਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਕਈ ਵਾਰ ਇਨਸਾਨ ਸੇਵਾ ਤਾਂ ਕਰਦਾ ਪਰ ਕਈ ਗਲਤੀਆਂ ਆਪ ਕਰ ਲੈਂਦਾ। ਹੁਣ ਇੱਕ ਗੁਰੂ ਲਾ ਲਓ, ਜਿਵੇਂ ਹੁਣ ਆਪਣੇ ਗੁਰੂ ਬੈਠੇ ਆ, ਉਹ ਭਗਤੀ 'ਤੇ ਬੈਠੇ ਹੋਏ ਆ ਅਤੇ ਆਪਾਂ ਉਹਨਾਂ ਨੂੰ ਛੇੜੀਏ ਜਾਂ ਉਹਨਾਂ ਦੇ ਸਿਰ ਨੂੰ ਹੱਥ ਲਾਈਏ, ਸੋ ਉਹਨਾਂ ਦਾ ਧਿਆਨ ਤੋੜੀਏ, ਕੀ ਉਹ ਖੁਸ਼ ਹੋਣਗੇ? ਕਦੇ ਵੀ ਨਹੀਂ। ਸੋ ਇਸੇ ਤਰ੍ਹਾਂ ਉਹ ਜੋਤ ਹੈ, ਜੋਤ ਦੇ ਵਿੱਚ ਦੀ ਉਹ ਪਰਮਾਤਮਾ ਆਪ ਹੈ ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ। ਤਾਂ ਉਹ ਜੋਤ ਦੇ ਨਾਲ ਆਪਾਂ ਜਦੋਂ ਇਹੋ ਜਿਹੀ ਛੇੜਛਾੜ ਕਰਦੇ ਹਾਂ ਤਾਂ ਇਹੀ ਭੁੱਲਾਂ ਹੋ ਜਾਂਦੀਆਂ, ਕਈ ਵਾਰ ਇਹੀ ਨਾਰਾਜ਼ਗੀ ਹੋ ਜਾਂਦੀ ਆ, ਸੇਵਾ ਸਹੀ ਹੋ ਰਹੀ ਆ, ਕਿਉਂਕਿ ਇੱਕ ਭਗਤੀ ਦੇ ਵਿੱਚ ਬੈਠੇ ਹੋਏ ਨੂੰ ਆਪਾਂ ਤੰਗੀ ਨਹੀਂ ਦੇ ਸਕਦੇ, ਉਹਦਾ ਧਿਆਨ ਤੋੜ ਨਹੀਂ ਸਕਦੇ। ਉਹ ਸਭ ਕੁਛ ਜਾਣੀ ਜਾਣ ਆ, ਦਿਲ ਦੀਆਂ ਬੁੱਝਦੇ ਨੇ। ਇਹ ਸਭ ਕੁਛ ਕਰਨ ਦੇ ਨਾਲ ਨਹੀਂ ਕਿ ਉਹਨਾਂ ਦੀ ਕਿਰਪਾ ਹੋਣੀ ਹੈ। ਸੋ ਮਨ ਦੇ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਆ, ਸੇਵਾ ਕਰੋ ਨਿਹਚਾ ਭਾਵਨਾ ਨਾਲ ਅਤੇ ਉਹ ਆਪ ਸਭ ਦਿਲਾਂ ਦੀਆਂ ਜਾਣ ਲੈਂਦੇ ਨੇ। ਸੋ ਹੁਣ ਆਪਾਂ ਇੱਥੇ ਇਹ ਕਵਾਂਗੇ ਜੀ, ਸੋ ਜੋ ਜਾਣਕਾਰੀ ਅੱਜ ਤੁਹਾਨੂੰ ਮਿਲੀ ਹੈ, ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਜਾਵੇ, ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸੋ ਸ਼ੇਅਰ WhatsApp 'ਤੇ ਜਾ ਕੇ ਜਦੋਂ ਕਰਦੇ ਹੋ ਤਾਂ ਕਿੰਨੇ ਆਪਣੇ ਨੰਬਰ ਜਾਣ ਪਛਾਣ ਵਾਲੇ ਹੁੰਦੇ ਨੇ, 5-10 ਜਣਿਆਂ ਨੂੰ ਤਾਂ ਸ਼ੇਅਰ ਜ਼ਰੂਰ ਵੀਡੀਓ ਕਰਿਆ ਕਰੋ, ਜਿਹਦੀ ਜ਼ਿਆਦਾ ਲੱਗਦੀ ਹੈ ਕਿ ਜ਼ਰੂਰਤ ਹੈ, ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ, ਕਿਉਂਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਜਾਣਾ, ਪਰਮਾਤਮਾ ਨਾਲ ਜੁੜ ਜਾਣਾ, ਅੱਗੇ ਤੋਂ ਧਿਆਨ ਰੱਖਣਾ। ਸੋ ਪਰਮਾਤਮਾ ਇਹ ਸਭ ਕਰਮ ਦੇਖ ਰਿਹਾ ਹੈ, ਕਦ ਕਿੱਥੇ ਤੁਸੀਂ ਕਿੰਨੀ ਕੋਸ਼ਿਸ਼ ਕਰਦੇ ਹੋ ਕਿਸੇ ਨੂੰ ਸੁਧਾਰਨ ਦੀ, ਕਿਸੇ ਦੇ ਨਾਲ ਸਾਥ ਦੇ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਸੋ ਉਹ ਸਭ ਜਾਣਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਜੀ। ਉਮੀਦ ਕਰਦੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ, ਲਾਈਕ ਨਹੀਂ ਕੀਤੀ ਤਾਂ ਲਾਈਕ ਇੱਕ ਜ਼ਰੂਰ ਕਰ ਦਿਓ ਜੀ। ਸੋ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।